ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਆਪਣੇ ਘਰਾਂ ਦੇ ਵਿੱਚ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਤੁਹਾਨੂੰ ਸਾਰਿਆਂ ਨੂੰ ਜੀ ਲੱਖ ਲੱਖ ਵਧਾਈ ਗੁਰੂ ਨਾਨਕ ਜੀ ਦੇ ਗੁਰਪੁਰਬ ਦੀਆਂ। ਅਸੀਂ ਹੁਣ ਸਵੇਰੇ ਗਏ ਸੀਗੇ ਮਤਲਬ ਪ੍ਰਭਾਤ ਫੇਰੀ ਤੇ, ਹੁਣ ਅਸੀਂ ਜਾ ਕੇ ਆਏ ਹਾਂ ਅਖੰਡ ਪਾਠ ਸਾਹਿਬ ਜੀ ਦੇ ਭੋਗ ਤੇ ਗੁਰਦੁਆਰਾ ਸਾਹਿਬ। ਲੰਗਰ ਵੀ ਚੱਲਦਾ ਸੀਗਾ, ਤਕਰੀਬਨ ਸਾਰਿਆਂ ਦੇ ਚੱਲਦਾ ਹੋਊਗਾ ਜੀ। ਅਸੀਂ ਛਕ ਕੇ ਆਏ ਹਾਂ ਹੁਣ। ਆ ਦੇਖੋ, ਮੈਂ ਦੋ ਤਿੰਨ ਦਿਨਾਂ ਤੋਂ ਹੁਣ ਵੀਡੀਓ ਨਹੀਂ ਬਣਾ ਰਹੀ ਹੈਗੀ। ਪਹਿਲਾਂ ਮੰਮੀ ਦੇ ਸੂਟ ਸੀਣ ਤਾਂ ਇੱਕ ਸੂਟ ਹੋਰ ਸੀਣ ਤੇ ਪਿਆ, ਦੇਖੋ ਕਟਿੰਗ ਕਰੇ ਪਏ। ਨਹੀਂ ਤਾਂ ਫਿਰ ਜੇ ਵੀਡੀਓ ਬਣਾਉਂਦੀ ਹਾਂ ਤਾਂ ਕਾਫੀ ਜ਼ਿਆਦਾ ਟਾਈਮ ਲੱਗ ਜਾਂਦਾ ਵੀਡੀਓ ਬਣਾਉਣ ਕਰਕੇ। ਹੁਣ ਮੈਂ ਵੀਡੀਓ ਨਹੀਂ ਬਣਾਈ, ਮੰਮੀ ਦੇ ਸੂਟ ਦੀ ਤਰਪਾਈ ਰਹਿੰਦੀ ਹੈ ਦੇਖੋ। ਬਾਕੀ ਸੂਟ ਸਟਿਚ ਕੀਤਾ ਪਿਆ, ਉਹ ਵੀ ਤੁਹਾਨੂੰ ਮੈਂ ਦਿਖਾ ਦਿੰਦੀ ਹਾਂ। ਬਾਕੀ ਮਸ਼ੀਨ ਮੈਂ ਲਾ ਗਈ ਸੀਗੀ, ਕੱਪੜੇ ਹੁਣ ਧੋ ਹੋ ਗਏ। ਜਾਂਦੀਆਂ ਹੋਈਆਂ ਮਸ਼ੀਨ ਲੱਗ ਗਈ ਸੀ। ਕੁਛ ਤਾਂ ਮੈਂ ਕੱਪੜੇ ਮਤਲਬ ਸੁੱਕਣੇ ਵੀ ਪਾ ਗਈ ਸੀਗੀ, ਕੁਛ ਕੁ ਰਹਿੰਦੇ। ਇਹ ਦੇਖੋ ਜੀ, ਕੁਛ ਕੁ ਮੈਂ ਸੁੱਕਣੇ ਪਾ ਗਈ ਸੀਗੀ ਧੋ ਕੇ, ਤੇ ਕੁਛ ਹੁਣ ਆਪਾਂ ਪਾ ਦਾਂਗੇ ਜਿਹੜੇ ਦੂਜੀ ਵਾਰ ਦੇ ਸੀਗੇ। ਬਾਕੀ ਮੈਂ ਤੁਹਾਨੂੰ ਇੱਕ ਦੇਖੋ ਟਮਾਟਰਾਂ ਦਾ ਜਿਹੜਾ ਬੂਟਾ ਲਗਾਇਆ ਸੀਗਾ ਤੁਹਾਨੂੰ ਦਿਖਾਉਂਦੀ ਹਾਂ। ਦੇਖੋ ਫਲ ਲੱਗੇ ਆ, ਜਿਹੜੇ ਛੋਟੇ ਛੋਟੇ ਟਮਾਟਰ ਇੱਦਾਂ ਬੀਜਤੇ ਸੀਗੇ ਵਿੱਚੋਂ ਬੀਜ ਕੱਢ ਕੇ। ਬੂਟਾ ਨਹੀਂ ਅਸੀਂ ਲਿਆ ਕੇ ਲਾਇਆ ਹੈਗਾ, ਟਮਾਟਰਾਂ ਦੇ ਬੀਜ ਬੀਜੇ ਹੋਏ ਸੀਗੇ। ਦੇਖੋ ਇਹਦੇ ਵਿਚਾਰੇ ਦਾ ਕਿਸੇ ਨੇ ਲੱਕ ਵੀ ਤੋੜਤਾ, ਇਹ ਨਹੀਂ ਪਤਾ ਲੱਗਿਆ ਸਾਨੂੰ ਹੈਗਾ। ਦੇਖੋ ਇੱਥੇ ਤੇ ਟਾਹਣੀ, ਪਰ ਫਿਰ ਵੀ ਬਹੁਤ ਵਧੀਆ ਲੱਗੇ ਹੋਏ ਨੇ। ਦੇਖੋ ਕਿੰਨੇ ਸੋਹਣੇ ਲੱਗੇ। ਬਾਕੀ ਇੱਥੇ ਮੱਕੀ ਤੇ ਜੀਰੀ ਸੁੱਕਣੀ ਪਾਈ ਹੋਈ ਸੀਗੀ, ਉਹਦੀ ਫੀਡ ਬਣਾ ਕੇ ਲਿਆਉਣੀ ਹੈ ਡੰਗਰਾਂ ਦੀ। ਆਹ ਦੇਖੋ ਵਿਹੜੇ ਦਾ ਰੰਗ ਕਿਹੋ ਜਿਹਾ ਹੋਇਆ ਵੇ, ਇਹ ਵੀ ਅਸੀਂ ਨੇ ਧੋਣਾ ਹਲੇ, ਤਾਂ ਨਹੀਂ ਧੋਤਾ ਹੈਗਾ ਕਿਉਂਕਿ ਹਲੇ ਮੱਕੀ ਹੋਰ ਸੁੱਕਣੀ ਪਾਉਣੀ ਆ। ਇੱਕ ਰੱਬ ਵੀ ਬੱਦਲ ਲਿਆਉਂਦਾ, ਥੋੜ੍ਹੀ ਥੋੜ੍ਹੀਆਂ ਕਣੀਆਂ ਵੀ ਆ ਗਈਆਂ ਸੀਗੀਆਂ ਚਾਰ ਕੁ ਰਾਤ। ਅੱਜ ਤਾਂ ਦਿਨ ਬਹੁਤ ਵਧੀਆ ਰਿਹਾ, ਜਾਣੀ ਸਵੇਰੇ ਸਵੇਰੇ ਹਵਾ ਤਾਂ ਜ਼ਰੂਰ ਚੱਲਦੀ ਸੀ ਬਹੁਤ ਠੰਡੀ, ਪਰ ਵਧੀਆ ਰਿਹਾ। ਬਾਕੀ ਮੰਮੀ ਹੁਣ ਪੈਣ ਦੀ ਤਿਆਰੀ 'ਚ ਧੁੱਪਾਂ ਵਿੱਚ, ਮੈਂ ਕੱਪੜੇ ਸੁੱਕਣੇ ਪਾਵਾਂਗੀ। ਹੁਣ ਅਸੀਂ ਦੋਨੇ ਜਣੀਆਂ ਜਾ ਕੇ ਆਈਆਂ ਗੁਰਦੁਆਰਾ ਸਾਹਿਬ। ਚਲੋ ਹੁਣ ਆਪਾਂ ਕਰਦੇ ਘਰ ਦੇ ਕੰਮ ਕਾਰ। ਆਹ ਦੇਖੋ ਜੀ, ਸੂਟ ਤਾਂ ਮੈਂ ਸਟਿਚ ਕਰਤਾ, ਤਰਪਾਈ ਇਹਦੀ ਰਹਿੰਦੀ ਆ ਹਜੇ ਕਰਨੇ ਨੂੰ। ਦੇਖੋ ਫਿਰ ਇਹਦੇ ਕਰਕੇ ਹੁਣ ਮੈਂ ਤਾਂ ਦੋ ਤਿੰਨ ਦਿਨਾਂ ਦੀ ਵੀਡੀਓ ਵੀ ਨਹੀਂ ਬਣਾ ਸਕੀ ਹੈਗੀ ਮੈਂ, ਕਿਉਂਕਿ ਕਾਫੀ ਟਾਈਮ ਲੱਗ ਜਾਂਦਾ, ਤੁਹਾਨੂੰ ਪਤਾ ਹੀ ਹੈ। ਆਹ ਦੇਖੋ ਹਲੇ ਰਹਿੰਦੀ, ਸੀਣੇ ਮਾਰੀਆਂ ਕੱਚੀਆਂ, ਕੱਚਾ ਕਰਿਆ ਹਲੇ। ਇੱਕ ਸੂਟ ਹੋਰ ਕਟਿੰਗ ਕਰਿਆ ਪਿਆ ਹਲੇ, ਬਾਕੀਆਂ ਦੀ ਲਾਈਨਿੰਗ ਲਿਆਉਣੀ ਬਾਕੀ ਹੈ ਹਲੇ, ਉਹ ਵੀ ਸਟਿਚ ਕਰਾਂਗੇ।
ਬਾਕੀ ਅੱਜ ਦੇਖੋ ਸਾਰੇ ਜਾਣੇ, ਮਤਲਬ ਸਾਰੇ ਹੀ ਤਕਰੀਬਨ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ 'ਤੇ ਸਾਰੇ ਗੁਰਦੁਆਰਿਆਂ ਵਿੱਚ ਗਏ ਵੇ ਹੋਣਗੇ। ਸਾਰੇ ਜਾਣੀ ਮੱਥਾ ਟੇਕਦੇ ਆ, ਸਾਰੇ ਲੰਗਰ ਵੀ ਛਕਦੇ ਆ। ਬਹੁਤ ਜ਼ਿਆਦਾ ਚਾਅ ਹੁੰਦਾ ਦੇਖੋ ਸਾਰਿਆਂ ਨੂੰ। ਬਹੁਤ ਵਧੀਆ ਗੱਲ ਆ ਜੀ ਪਰਮਾਤਮਾ ਦਾ ਨਾਮ ਲੈਣਾ, ਦੇਖੋ ਲੰਗਰ ਦੇ ਵਿੱਚ ਸੇਵਾ ਕਰਨੀ ਅਤੇ ਨਾਮ ਜਪਣਾ ਪਰਮਾਤਮਾ ਦਾ। ਇਹ ਤਾਂ ਦੀ ਗੋਡਾ ਕਿਤੇ ਗਿਰ ਗਿਆ ਹੋਣਾ, ਕੱਟ ਪਾਟ ਗਈ ਹੈ ਦੇਖੋ ਗੋਡੇ ਤੇ।
ਲਿਆਉਣੀ ਪੈਣੀ ਆ ਫਿਰ।
ਹੈਗੀ ਇੱਕ ਆਹ ਦੇਖ ਟੋਕ ਲੱਗ ਗਈ, ਕਿਤੇ ਗਿਰ ਗੁਰ ਗਿਆ।
ਗਿਰ ਗਿਆ ਹੋਣਾ ਕਿਤੇ।
ਸਕੂਲ ਵਿੱਚ ਖੇਡਦੇ ਖੇਡਦੇ ਗਿਰ ਗਿਆ।
ਇਹ ਜਿੱਦਣ ਤੂੰ ਗਈ ਤੀ ਉਦਣ ਇਹ ਕਹਿੰਦਾ ਮੇਰਾ ਗੋਡਾ ਸੁੱਜਿਆ ਪਿਆ। ਕੀ ਹੋਇਆ ਹੋਊਗਾ ਉੱਥੇ।
ਉਹਦੀ ਉੱਤੇ।
ਸੇਵਾ ਹੋ ਗਈ ਸੀ ਖਤਮ ਗੁਰਦੁਆਰਾ ਸਾਹਿਬ। ਇੱਕ ਮੈਨੂੰ ਅਮਰੂਦ ਲੱਭਿਆ, ਦੇਖੋ ਬਹੁਤ ਸੋਹਣਾ, ਮਤਲਬ ਹੈਗੇ ਤਾਂ ਹੋਰ ਵੀ ਨੇ, ਕੱਚੇ ਨੇ ਹਲੇ ਸਾਰੇ। ਇੱਕ ਛੋਟੂ ਜਿਹਾ ਸੀਗਾ, ਵਧੀਆ ਲੱਗਿਆ।
ਆਹੀ ਟਾਈਮ ਚਲਾਉਂਦਾ ਉਹਨਾਂ ਉਹਨਾਂ ਦੇ ਆਹੀ ਟਾਈਮ ਚੱਲਦਾ।
ਹਾਂ, ਮੈਂ ਦੇਖਿਆ ਜਾਂਦਾ, ਮੈਂ ਸਵਾ ਬਾਰਾਂ ਵਜੇ ਉੱਠੀ ਆ। ਆ ਜਾ ਦੀ ਰੱਸੀ ਉੱਥੋਂ ਬੋਰੀ ਗਿਰੀ ਪਈ ਤੀ, ਇਹਨੂੰ ਇਹਦੀ ਬੋਰੀ ਬੰਨੀ ਤੇ ਮੈਂ ਚੱਲ ਬੋਰੀ ਬੰਨ੍ਹਦਾ ਮੈਂ ਭੂਆ ਵੱਲ ਚੱਲ।
ਫਿਰ ਉਹ ਐਂ ਕਰਦੇ ਨੇ।
ਦੇਖਦਾ ਰਾਤ ਦੇ ਬਾਰਾਂ ਵਜੇ ਪੈਂਦੇ, ਇੱਕ ਵਜੇ ਪੈਂਦਾ ਹੁੰਦਾ।
ਹੁੰਦੇ ਮੇਰਾ ਬੁਖਾਰ ਨਹੀਂ ਹਟਦਾ ਹੈਗਾ, ਰੋਜ਼ ਚੜੀਏ ਰਾਤ ਮੇਰੀਆਂ ਲੱਤਾਂ ਵੀ ਦੁਖੀ ਗਈਆਂ ਇੱਧਰ। ਕੱਲ੍ਹ ਨੂੰ ਕਰਾਉਂਗੀ ਚੈੱਕ, ਅੱਜ ਤਾਂ ਦਿਨ ਗੋਲੀਆਂ ਨੂੰ ਮੈਂ ਕਿਹਾ ਇਹਨੂੰ ਜਿੰਨੀਆਂ ਤੇਰੇ ਵਾਲੇ ਤੇਰੇ ਵਾਲੀਆਂ ਵੀ ਖਾ ਲਈਆਂ, ਆਏ ਬਾਕੀ ਦੀਆਂ ਤੇ ਇਹ ਵੀ
ਕਣਕ ਕਦੋਂ ਕੁ ਬੀਜਣੀ ਆਪਾਂ ਨੇ?
ਕੋਈ ਤਾਂ ਦੇਖਦਾ।
ਖਾ ਲਈਆਂ।
ਪੰਜ ਚਾਰ ਦਿਨ ਲੱਗ ਜਾਣਗੇ।
ਤੇ ਕਣਕ ਨੂੰ ਦਵਾਈ ਲਾ ਕੇ ਬੀਜਦੇ ਹੁੰਦੇ ਆ।
ਹਾਂ ਹਾਂ, ਬੀਜ ਦਿੰਦੇ ਨੇ।
ਤਾਂ ਹੀ ਤੇਰੀ ਮਾਸੀ ਕਹਿੰਦੀ ਤੀ ਰਾਣੀ।
ਉਹ ਆਲੂਆਂ ਨੂੰ ਨਹੀਂ ਲਾਈ ਹੁੰਦੀ ਜਿਹੜੀ ਆਪਾਂ ਲਾਈ ਸੀ।
ਬਾਕੀ ਤੁਹਾਨੂੰ ਖੇਤ ਦਿਖਾਉਂਦੀ ਆ, ਉਹ ਦੇਖੋ ਪੌੜੀਆਂ ਤੇ ਨਾ ਸਾਡੇ ਬਾਹਰ ਦੇ ਖੇਤ ਦਿਖਦੇ ਨੇ। ਕਣਕ ਬੀਜਤੀ ਉਹਦੇ ਵਿੱਚ ਲਾ ਗਵਾਂਢੀਆਂ ਨੇ। ਬਾਕੀ ਅੱਜ ਤਾਂ ਮੈਨੂੰ ਕਾਫੀ ਗਰਮੀ ਲੱਗੀ, ਅੱਗੇ ਤਾਂ ਠੰਡ ਹੁੰਦੀ, ਰਾਤ ਨੂੰ ਹਵਾ ਚੱਲਦੀ ਸੀ ਤੜਕੇ ਵੀ। ਅੱਜ ਗਰਮੀ ਬਹੁਤ ਲੱਗੀ ਗੁਰਦੁਆਰਾ ਸਾਹਿਬ 'ਚ।
ਦੇ ਤੋੜਦੀ ਉਹ ਤੇ ਗਈ ਆ ਤੇ ਆ ਦੇ
ਮੰਮੀ ਵੀ ਲੱਗੀ ਹੋਈ ਹੈ ਅਮਰੂਦ ਤੋੜਨ।
ਤੋੜਦੀ ਮੈਂ ਇੱਕ ਤੋੜਾ ਪੱਤਾ ਲੱਗਿਆ ਮੈਨੂੰ ਸੋਹਣਾ ਵਧੀਆ ਲੱਗਿਆ, ਮੈਂ ਕਿਹਾ ਵਧੀਆ ਅਮਰੂਦ। ਬਹੁਤ ਵਧੀਆ ਅਮਰੂਦ ਆ। ਚੱਲ ਤੂੰ ਵੱਢਣੇ ਤਾਂ ਤੇਰੇ ਤੇ ਪੂਣੀ ਨਹੀਂ ਹੈ ਸੜੇ ਜੀ ਤਾਂ। ਸਿਮਰਨ ਇੱਕ ਨਾ ਛੋਟੀ ਹੈ, ਛੋਟਾ ਜਿਹਾ ਅਮਰੂਦੀ ਜੀ ਜਮੀ,
ਹੂੰ ਅਸੀਂ ਸੱਸ ਨੂੰਹ ਹੋ ਗਈ ਅਮਰੂਦਾਂ ਦੇ ਦਾਲੇ ਦਾਲੇ ਵੀ ਸਾਰੇ ਦਾਲੇ ਦੁਆਲੇ।
ਛੋਟੀ ਜਿਹੀ ਅਮਰੂਦੀ ਜੀ ਹੈ, ਤੋੜ ਕੇ ਦਵਾਂ ਤੈਨੂੰ? ਮਾਤਾ ਮੈਂ ਖਾਊਂਗੀ।
ਪੱਤੇ ਵੀ ਬਹੁਤ ਝੜਦੇ ਮੰਮੀ।
ਪੱਤੇ ਹਵਾ ਨਾਲ ਝੜਦੇ ਆ, ਅੱਜ ਤਾਂ ਹੁਣ ਝੜਦੇ ਹਵਾ ਨਾਲ। ਅੱਧੇ ਤਾਂ ਤੋਤੇ ਖਾ ਜਾਂਦੇ ਆ ਅਮਰੂਦ ਛੱਡ ਛੱਡ ਕੇ।
ਹੁਣ ਮੰਮੀ ਆਪਣੀ ਡਿਊਟੀ ਪੂਰੀ ਕਰ ਰਹੀ ਆ ਅਮਰੂਦ ਝਾੜਨ ਦੀ।
ਲੈ ਫੜ ਲੈ ਫੜ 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 ਜਾਂਦਾ ਥੋੜੀ।
ਅਮਰੂਦ ਝਾੜ ਕੇ ਦੇ ਰਹੀ ਹੈ, ਦੇਖੋ ਹੈ ਨਾ ਡਿਊਟੀ ਪੂਰੀ ਕਰਦੀ।
ਲੈ ਫੜ।
ਛੋਟੇ ਜਿਹੇ ਇੱਕ ਦੇਖੋ, ਇਹ ਕੈਮਰੇ 'ਚ ਤਾਂ ਥੋੜਾ ਵੱਡਾ ਹੁੰਦਾ ਹੈਗਾ, ਤਾਂ ਐਂ ਕਹ ਲਓ ਬੇਰ ਜਿੱਡਾ ਕਾ।
ਇਹਨਾਂ ਨੇ ਕੁੰਡਾ ਲਾ।
ਇਹ ਹਰਨੂਰ ਆ ਗਿਆ ਹੁਣ ਗੁਰਦੁਆਰਾ ਸਾਹਿਬ ਤੋਂ। ਹਰਨੂਰ, ਸੇਵਾ ਕਰਾਈ ਸੀ।
ਤੂੰ ਮੈਨੂੰ ਦਿਖਿਆ ਤਾਂ ਹੈ ਨਹੀਂ ਅੱਜ।
ਹੂੰ
ਉੱਚੀ ਬੋਲ ਪਾ ਮਾੜਾ ਮਾਟਾ। ਪੱਗ ਬੰਨੀ ਸੋਹਣੀ ਲੱਗ ਰਹੀ ਲਾਹੀਆਂ। ਮੈਂ ਵੀਡੀਓ ਬਣਾ ਰਹੀ
ਆਉਂਦੀ ਸਾਰੇ ਪੱਗ ਖੋਲਤੀ ਆਪਣੀ। ਮੰਮੀ ਦੇਖ ਲੈ, ਹਰਨੂਰ ਹਟਦਾ ਨਹੀਂ। ਆਹ ਦੇਖੋ ਮੇਰੇ ਮਗਰ ਕਿਵੇਂ ਫਿਰਦਾ। ਇਹ ਪੱਗ ਲਪੇਟਤੀ, ਸਾਰੀ ਲਪੇਟਤੀ। ਇਹ ਪਤਾ ਹੀ ਕਾਹਤੇ ਫਿਰਦਾ, ਮੈਂ ਤੁਹਾਨੂੰ ਦੱਸਦੀ ਹਾਂ। ਇਹ ਮੇਰੇ ਤੋਂ ਫੋਨ ਖੋ ਰਿਹਾ, ਸਾਰਾ ਦਿਨ ਗੇਮ ਤੇ ਲੱਗਿਆ ਰਹਿੰਦਾ ਫੋਨ ਖੋ ਖੋ ਕੇ।
ਲੈ। ਸੱਸ ਨੇ ਖਾ ਲਈ ਨੂੰਹ ਨੇ ਖਾ ਲਈ, ਹੁਣ ਸੱਸ ਖਾਣ ਲੱਗ ਗਈ। ਦੇਖਾ ਖਾ ਨਹੀਂ ਹੁੰਦਾ ਇੱਕ ਦੰਦ ਕੱਢ ਮੇਰੇ ਦੰਦ ਦੀ ਵੇਖੀਆਂ।
ਹਰਨੂਰ ਤਾਂ ਕੰਮ ਕਰਨ ਲੱਗ ਗਿਆ।
ਬਾਬੇ ਤਾਰਿਆ ਕਲ ਜੁਗ, ਬਾਬੇ ਤਾਰਿਆ, ਬਾਬੇ ਤਾਰਿਆ। ਸੁਣੀ ਪੁਕਾਰ ਦਾਤਾਰ ਪ੍ਰਭ, ਗੁਰ ਨਾਨਕ ਜਗ ਮਾਹੇ ਪਠਾਇਆ, ਗੁਰ ਨਾਨਕ ਜਗ ਮਾਹੇ ਪਠਾਇਆ। ਸੁਣੀ ਪੁਕਾਰ ਦਾਤਾਰ ਪ੍ਰਭ, ਗੁਰ ਨਾਨਕ ਜਗ ਮਾਹੇ ਪਠਾਇਆ, ਗੁਰ ਨਾਨਕ ਜਗ ਮਾਹੇ ਪਠਾਇਆ। ਚਰਨ ਧੋਏ ਰਹਿਰਾਸ ਕਰ ਬਾਬੇ ਤਾਰਿਆ। ਕਲ ਜੁਗ ਬਾਬੇ ਤਾਰਿਆ, ਬਾਬੇ ਤਾਰਿਆ। ਚਾਰੇ ਪੈਰ ਧਰਮ ਦੇ।
ਚਲੋ, ਇਸ ਦੇ ਨਾਲ ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਿਓ ਜੀ। ਤੇ ਮਿਲਦੇ ਹਾਂ ਨੈਕਸਟ ਵੀਡੀਓ ਦੇ ਨਾਲ। ਧੰਨਵਾਦ ਜੀ।